ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਬਠਿੰਡਾ ਦੇ ਸ਼ਹੀਦ ਭਗਤ ਸਿੰਘ ਖੇਡ ਸਟੇਡੀਅਮ ਵਿੱਚ ਅੱਜ ਮਿਤੀ ਸੋਲਾਂ ਸਤੰਬਰ ਨੂੰ ਆਰੰਭ ਕਰਵਾਈਆਂ ਗਈਆਂ। ਇਸ ਮੌਕੇ ਖੇਡਾਂ ਦੇ ਉਦਘਾਟਨੀ ਸਮਾਰੋਹ ਵਜੋਂ ਮੁੱਖ ਮਹਿਮਾਨ ਰਾਜਨ ਅਮਰਦੀਪ ਸਿੰਘ, ਡਾਇਰੈਕਟਰ ਜਲ ਸਪਲਾਈ ਅਤੇ ਸਰੋਤ ਵਿਭਾਗ ਪੰਜਾਬ ਵੱਲੋਂ ਉਦਘਾਟਨ ਕਰਦੇ ਹੋਏ ਨਜ਼ਰ ਆ ਰਹੇ ਹਨ। ਆਓ ਦੇਖਦੇ ਹਾਂ ਅਨਮੋਲ ਪੰਜਾਬ ਉੱਤੇ ਵਿਸ਼ੇਸ਼ ਰਿਪੋਰਟ।
ਅਖਬਾਰਾਂ ਦੀਆਂ ਸੁਰਖੀਆਂ ਵੱਡੀਆਂ ਨੇ ਕਿ ਬਠਿੰਡੇ ਵਾਲਿਆਂ ਨੇ ਹਰ ਥਾਂ ਤੇ ਝੰਡੀਆਂ ਗੱਡੀਆਂ ਨੇ। ਬੂਰ ਪੈ ਜਾਂਦਾ, ਕਹਿੰਦੇ ਆਖਰ ਚੰਗੀਆਂ ਸੋਚਾਂ ਨੂੰ ਚੈਨ ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ, ਚੈਨ ਸਜਦਾ ਕਰਦਾ ਬੱਚਿਆਂ ਸਮੇਤ ਕੋਚਾਂ ਨੂੰ। ਸ਼ੁਕਰੀਆ ਜੀ, ਜਿਉਂਦੇ ਵਸਦੇ ਰਹੋ। ਮੈਂ ਮੰਚ ਤੋਂ ਨਿੱਘਾ ਸੱਦਾ ਦੇਵਾਂਗਾ ਪ੍ਰਵਿੰਦਰ ਸਿੰਘ ਜੀ, ਜ਼ਿਲ੍ਹਾ ਖੇਡ ਅਫਸਰ, ਕਿ ਉਹ ਮੰਚ ਤੇ ਆਉਣ।
ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਦੇ ਵਿੱਚ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਇੱਥੇ ਸਾਡੇ ਡਾਇਰੈਕਟਰ ਰਾਜਨ ਅਮਰਦੀਪ ਸਿੰਘ ਜੀ ਆਏ ਆ। ਇਹਨਾਂ ਦਾ ਇੱਥੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਡੇ ਖੇਡ ਵਿਭਾਗ ਵੱਲੋਂ ਧੰਨਵਾਦ ਕਰਦਾ ਹਾਂ। Thank
ਨਿੱਘਾ ਸੱਦਾ ਦੇਵਾਂਗਾ ਕਿ ਅਸੀਂ ਮਾਰਚ ਪਾਸਟ ਦੀ ਜਿਹੜੀ ਰਸਮ ਅਦਾ ਕਰਨੀ ਹੈ, ਮੈਂ ਸਾਡੇ ਮਹਿਮਾਨਾਂ ਨੂੰ ਬੇਨਤੀ ਕਰਾਂਗਾ।
ਇਹਨਾਂ ਖੇਡਾਂ ਦੌਰਾਨ ਜ਼ਿਲ੍ਹਾ ਬਠਿੰਡਾ ਦੇ ਵੱਖ-ਵੱਖ ਬਲਾਕਾਂ ਤੋਂ ਦਸ ਹਜ਼ਾਰ ਤੋਂ ਵੱਧ ਖਿਡਾਰੀ ਅਤੇ ਖਿਡਾਰਨਾਂ ਨੇ ਇਹਨਾਂ ਚੌਵੀ ਪ੍ਰਕਾਰ ਦੀਆਂ ਖੇਡਾਂ ਵਿੱਚ ਅਲੱਗ-ਅਲੱਗ ਵਰਗ ਵਿੱਚ ਆਪਣੀ ਸ਼ਮੂਲੀਅਤ ਕੀਤੀ ਅਤੇ ਮਾਰਚ ਪਾਸਟ ਨੂੰ ਸਲਾਮੀ ਦਿੱਤੀ। ਇੰਨਾ ਹੀ ਨਹੀਂ, ਸਗੋਂ ਜ਼ਿਲ੍ਹਾ ਪੱਧਰੀ ਖੇਡਾਂ ਵਿੱਚ ਬਠਿੰਡਾ ਦੇ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਉਚਿਤ ਪ੍ਰਬੰਧ ਕੀਤੇ ਗਏ ਅਤੇ ਖਿਡਾਰੀਆਂ ਨੂੰ ਸਾਫ਼ ਸੁਥਰਾ ਖਾਣਾ ਦਿੱਤਾ ਗਿਆ ਅਤੇ ਨਾਲ ਹੀ ਉਹਨਾਂ ਨੂੰ ਹੋਰ ਵੀ ਰਿਫਰੈਸ਼ਮੈਂਟਾਂ ਦਿੱਤੀਆਂ ਗਈਆਂ।
Rajan Amardeep Singh ji, director water and sanitation ਵਿਭਾਗ।
ਪੰਜਾਬ ਦੇ ਵਿੱਚ ਦੀ ਅਗਵਾਈ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਸਟਾਰਟ ਹੋਈਆਂ। ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦਿੰਦਾ, ਸਾਰੇ ਹੀ ਬੱਚਿਆਂ ਨੂੰ, ਖਿਡਾਰੀਆਂ ਨੂੰ। ਬਹੁਤ ਵਧੀਆ ਤਰੀਕੇ ਨਾਲ ਸਟੇਜ ਨੂੰ ਆਰਗੇਨਾਈਜ਼ ਕਰ ਰਹੇ ਹਨ ਤੇ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਯੂਥ ਲੀਡਰ ਕੁਲਵਿੰਦਰ ਸਿੰਘ ਜੀ ਅਤੇ ਰਜੀਵ ਦੱਤ ਜੀ, ਜੋ ਕਿ ਆਮ ਆਦਮੀ ਪਾਰਟੀ ਕਾਫੀ ਸਮੇਂ ਤੋਂ ਜੁੜੇ ਹੋਏ ਹਨ ਇੱਕ ਇੰਟੈਲੈਕਚੁਅਲ ਵਿੰਗ ਦੇ ਵਿੱਚ, ਉਹਨਾਂ ਨੂੰ ਇੱਥੇ ਆਇਆ ਤੇ ਜੀ ਆਇਆਂ ਕਹਿਣਾ ਤੇ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡਾ ਪੰਜਾਬ ਹਮੇਸ਼ਾ ਹੀ ਖੇਡਾਂ ਦੇ ਨਾਲ ਨਾਲ ਜਾਣਿਆ ਜਾਂਦਾ। ਭਾਰਤ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਮੋਹਰੀ ਸੂਬਾ ਬਣਾਉਣਗੀਆਂ ਖੇਡਾਂ ਦੇ ਵਿੱਚ। ਇਹਨਾਂ ਗੱਲਾਂ ਦੇ ਨਾਲ ਮੈਂ ਆਪਣੇ ਵਿਚਾਰਾਂ ਨੂੰ ਸਮਾਪਤ ਕਰੂੰਗਾ ਤੇ ਤੁਹਾਡੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇ ਲਈ ਪ੍ਰਮਾਤਮਾ ਨੂੰ ਅਰਦਾਸ ਕਰੂੰਗਾ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਨੂੰ ਇੰਨੀ ਤਰੱਕੀ।
ਇਸ ਮੌਕੇ ਮੁੱਖ ਮਹਿਮਾਨ ਵੱਲੋਂ ਬੱਚਿਆਂ ਨੂੰ ਖੇਡ ਭਾਵਨਾ ਨਾਲ ਖੇਡਣ ਲਈ ਅਪੀਲ ਕੀਤੀ ਗਈ ਅਤੇ ਨਾਲ ਹੀ ਗੁਬਾਰੇ ਛੱਡਣ ਦੀ ਰਸਮ ਅਦਾ ਕੀਤੀ ਗਈ।
ਤੁਹਾਡੀ ਸਿਆਦਿਆਂ ਦਾ ਇਮਤਿਹਾਨ ਬਾਕੀ ਏ, ਨਾਪੀ ਏ ਮੁੱਠੀ ਭਰ ਜ਼ਮੀਨ ਤੁਸੀਂ, ਅਜੇ ਤਾਂ ਪੂਰਾ ਅਸਮਾਨ ਬਾਕੀ ਏ, ਅਜੇ ਤਾਂ ਪੂਰਾ ਅਸਮਾਨ ਬਾਕੀ ਏ। ਵਾਟਰ ਐਂਡ ਸੈਨੀਟੇਸ਼ਨ ਵਿਭਾਗ ਪੰਜਾਬ।
ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਇਹ ਰਸਮ ਇਸ ਮੰਚ ਤੋਂ ਅਦਾ ਕੀਤੀ ਜਾ ਰਹੀ ਆ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਆਗਾਜ਼ ਵਿੱਚ ਬਠਿੰਡਾ ਦੇ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਵਿੱਚ ਬਠਿੰਡਾ ਦੀ ਸ਼ਾਨ ਸ਼ਾਨ ਦਿਲਰਾਜ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।
ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਘਰੋਂ ਬਣਾ ਕੇ ਟੁਰਦੇ ਜਿਹੜੇ ਨਕਸ਼ਾ ਆਪਣੇ ਸਫ਼ਰਾਂ ਦਾ। ਔਰ ਅੱਜ ਸਾਰੇ ਬੱਚੇ ਜੋ ਵੀ ਖਿਡਾਰੀ ਆਏ ਨੇ, ਆਪੋ ਆਪਣਾ ਨਕਸ਼ਾ ਬਣਾ ਕੇ ਚੱਲੇ ਨੇ ਔਰ ਸਾਰਿਆਂ ਲਈ ਦੁਆਵਾਂ। ਔਰ ਜ਼ਿਆਦਾ ਵਕਤ ਜ਼ਾਇਆ ਨਾ ਕਰਦਿਆਂ ਹੋਇਆਂ ਔਰ ਮੈਂ ਆਪ ਸਭ ਦੇ ਰੂਬਰੂ ਕਰਨ ਸ਼ਾਨ ਦਿਲਰਾਜ, ਔਰ ਜਿਨ੍ਹਾਂ ਨੂੰ ਤੁਸੀਂ ਵਾਇਸ ਆਫ ਪੰਜਾਬ ਤੇ ਸੁਣਿਆ, ਵਾਇਸ ਆਫ ਪੰਜਾਬ ਸੀਜ਼ਨ ਨੌਂ ਜਿੱਤਿਆ ਇਸ ਬੱਚੇ ਨੇ।
ਇਸ ਮੌਕੇ ਸਪੋਰਟਸ ਅਧਿਕਾਰੀਆਂ ਬਠਿੰਡਾ ਵੱਲੋਂ ਮੁੱਖ ਮਹਿਮਾਨ ਦਾ ਵਿਸ਼ੇਸ਼ ਸਨਮਾਨਿਤ ਕੀਤਾ ਗਿਆ।